ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਇੱਕ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜੋ balachour gharshankar ਬਾਈਪਾਸ ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਤੜਕੇ ਤੜਕੇ ਇੱਕ ਭਿਆਨਕ ਹਾਦਸਾ ਹੁੰਦਾ ਹੈ, ਜਿਸ ਵਿੱਚ ਇੱਕ Bolero ਗੱਡੀ ਅਤੇ AC Bus ਦੀ ਜਿਹੜੀ ਆਪਸ ਵਿੱਚ ਟੱਕਰ ਹੋ ਜਾਂਦੀ ਹੈ। ਟੱਕਰ ਇੰਨੀ ਭਿਆਨਕ ਦੱਸੀ ਜਾ ਰਹੀ ਹੈ ਕਿ ਨਾਲ ਦੇ ਪਿੰਡਾਂ ਤੱਕ ਜ਼ੋਰ ਦੀ ਆਵਾਜ਼ ਸੁਣਾਈ ਦਿੱਤੀ ਹੈ। ਦੱਸ ਦਈਏ, ਜੋ ਦੱਸਿਆ ਜਾ ਰਿਹਾ, ਜੋ ਸੂਤਰਾਂ ਦੇ ਆਧਾਰ ਤੇ ਸਾਡੇ ਤੱਕ ਇਨਫੋਰਮੇਸ਼ਨ ਪਹੁੰਚੀ ਹੈ ਕਿ Bolero ਗੱਡੀ ਜਿਹੜੀ ਹੈ ਜੰਮੂ ਕਸ਼ਮੀਰ ਵਾਲੀ ਸਾਈਡ ਤੋਂ ਆ ਰਹੀ ਸੀ ਤੇ ਬੱਸ ਹੁਸ਼ਿਆਰਪੁਰ ਨੂੰ ਜਾ ਰਹੀ ਸੀ ਔਰ ਆਪਸ ਵਿੱਚ ਆਹਮੋ ਸਾਹਮਣੇ ਟੱਕਰ ਹੋ ਜਾਂਦੀ ਹੈ। ਜੋ ਸੂਤਰਾਂ ਤੋਂ ਇਨਫੋਰਮੇਸ਼ਨ ਪਹੁੰਚੀ, ਉਸ ਦੇ ਆਧਾਰ ਤੇ ਗੱਲ ਕਰੀਏ ਤਾਂ Bolero ਗੱਡੀ ਇੱਕ ਡਾਕਟਰ ਚਲਾ ਰਿਹਾ ਸੀ, ਜਿਸ ਨੂੰ ਨੀਂਦ ਆ ਜਾਂਦੀ ਹੈ, ਇਹ ਕਾਰਨ ਦੱਸਿਆ ਜਾ ਰਿਹਾ ਹੈ। ਹਾਲਾਂਕਿ ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਇਹ ਜਿਹੜੇ ਚਸ਼ਮਦੀਦ ਹੈ ਉਹਨਾਂ ਨੇ ਗੱਲ ਆਖੀ ਹੈ। ਪਰ ਤੁਸੀਂ ਫਰੰਟ ਤੋਂ ਦੇਖੋ ਕਿ ਜਿਹੜੀ Bolero ਗੱਡੀ ਆ ਉਹ ਕਿੰਨੀ ਨੁਕਸਾਨੀ ਗਈ ਹੈ। ਤਸਵੀਰਾਂ ਤੁਹਾਡੀ ਸਕਰੀਨ ਤੇ ਹਨ। Bolero ਗੱਡੀ ਫਰੰਟ ਤੋਂ ਐਂ ਲੱਗਦਾ ਜਿਵੇਂ ਕ੍ਰਸ਼ ਹੋ ਗਈ ਹੁੰਦੀ ਹੈ, ਜਿਵੇਂ ਮਾਚਿਸ ਦੀ ਡੱਬੀ ਕੋਈ ਕ੍ਰਸ਼ ਕਰਕੇ ਸੁੱਟ ਦਿੰਦਾ ਜਾਂ ਜਿਵੇਂ ਕੋ ਕੋਕ ਦਾ can ਕੋਈ ਸੁੱਟ ਦਿੰਦਾ ਕ੍ਰਸ਼ ਕਰਕੇ, ਤਾਂ Bolero ਗੱਡੀ ਫਰੰਟ ਤੋਂ ਕ੍ਰਸ਼ ਹੋਈ ਹੋਈ ਹੈ ਔਰ ਗੱਡੀ ਦਾ ਬਹੁਤ ਨੁਕਸਾਨ ਹੋਇਆ ਹੈ। ਪਰ ਦੂਜੇ ਪਾਸੇ ਅਸੀਂ ਦੇਖਦੇ ਹਾਂ ਕਿ ਜਿਹੜੀ AC Bus ਹੈ ਉਹ ਵੀ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ। ਤਾਂ ਗੱਡੀ ਜਿਹੜੀ ਤੁਸੀਂ AC Bus ਇਸ ਸਮੇਂ ਸਕਰੀਨ ਤੇ ਦੇਖ ਰਹੇ ਹੋ, ਤੁਸੀਂ ਦੇਖ ਸਕਦੇ ਹੋ ਕਿ ਫਰੰਟ ਜਿਹੜਾ ਕੈਬਿਨ ਹੈ ਉਹ ਬੁਰੀ ਤਰ੍ਹਾਂ ਨੁਕਸਾਨਿਆ ਗਿਆ ਹੈ। ਲੇਕਿਨ ਚਸ਼ਮਦੀਦਾਂ ਨੇ ਵੀ ਗੱਲ ਆਖੀ ਹੈ ਕਿ ਗੱਡੀ Bolero ਗੱਡੀ ਜਦੋਂ ਬੱਸ ਨਾਲ ਟਕਰਾ ਜਾਂਦੀ, ਉਸ ਤੋਂ ਬਾਅਦ ਦੋਨੋਂ ਗੱਡੀਆਂ ਦਾ ਸੰਤੁਲਨ ਵਿਗੜ ਜਾਂਦਾ ਹੈ, ਪਰ Bolero ਅਤੇ ਜਿਹੜੀ ਬੱਸ ਹੈ ਦੋਨੇ ਜਾ ਕੇ ਰੁੱਖਾਂ ਨਾਲ ਟਕਰਾਉਂਦੀਆਂ ਨੇ ਆਪਣੀ ਆਪਣੀ ਸਾਈਡ ਤੇ, ਜਿਸ ਦੇ ਕਰਕੇ ਗੱਡੀਆਂ ਰੁਕਦੀਆਂ ਨਹੀਂ ਤਾਂ ਆਂਦੇ ਜਾਂਦੇ ਬਾਕੀ ਰਾਹੀ ਵੀ ਜਿਹੜੇ ਆ, ਬਾਕੀ ਵਾਹਨ ਵੀ ਇਹਨਾਂ ਦੀ ਚਪੇਟ ਵਿੱਚ ਆ ਸਕਦੇ ਸਨ। ਤਾਂ ਇੱਕ ਬਹੁਤ ਭਿਆਨਕ ਹਾਦਸਾ ਹੋਇਆ, ਲੇਕਿਨ ਗਨੀਮਤ ਇਹੀ ਰਹੀ ਹੈ ਕਿ ਸੱਟਾਂ ਜ਼ਰੂਰ ਲੱਗੀਆਂ ਦੋਨੋਂ ਗੱਡੀਆਂ ਦੇ ਚਾਲਕਾਂ ਨੂੰ, ਪਰ ਗਨੀਮਤ ਇਹੀ ਰਹੀ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਤਸਵੀਰਾਂ ਤੁਹਾਨੂੰ balachour gharshankar ਬਾਈਪਾਸ ਤੋਂ ਦਿਖਾ ਰਹੇ ਹਾਂ। ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਇੱਕ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜੋ balachour gharshankar ਬਾਈਪਾਸ ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਤੜਕੇ ਤੜਕੇ ਇੱਕ ਭਿਆਨਕ ਹਾਦਸਾ ਹੁੰਦਾ ਹੈ, ਜਿਸ ਵਿੱਚ ਇੱਕ Bolero ਗੱਡੀ ਅਤੇ AC Bus ਦੀ ਜਿਹੜੀ ਆਪਸ ਵਿੱਚ ਟੱਕਰ ਹੋ ਜਾਂਦੀ ਹੈ। ਟੱਕਰ ਇੰਨੀ ਭਿਆਨਕ ਦੱਸੀ ਜਾ ਰਹੀ ਹੈ ਕਿ ਨਾਲ ਦੇ ਪਿੰਡਾਂ ਤੱਕ ਜ਼ੋਰ ਦੀ ਆਵਾਜ਼ ਸੁਣਾਈ ਦਿੱਤੀ ਹੈ। ਦੱਸ ਦਈਏ, ਜੋ ਦੱਸਿਆ ਜਾ ਰਿਹਾ, ਜੋ ਸੂਤਰਾਂ ਦੇ ਆਧਾਰ ਤੇ ਸਾਡੇ ਤੱਕ ਇਨਫੋਰਮੇਸ਼ਨ ਪਹੁੰਚੀ ਹੈ ਕਿ Bolero ਗੱਡੀ ਜਿਹੜੀ ਹੈ ਜੰਮੂ ਕਸ਼ਮੀਰ ਵਾਲੀ ਸਾਈਡ ਤੋਂ ਆ ਰਹੀ ਸੀ ਤੇ ਬੱਸ ਹੁਸ਼ਿਆਰਪੁਰ ਨੂੰ ਜਾ ਰਹੀ ਸੀ ਔਰ ਆਪਸ ਵਿੱਚ ਆਹਮੋ ਸਾਹਮਣੇ ਟੱਕਰ ਹੋ ਜਾਂਦੀ ਹੈ। ਜੋ ਸੂਤਰਾਂ ਤੋਂ ਇਨਫੋਰਮੇਸ਼ਨ ਪਹੁੰਚੀ, ਉਸ ਦੇ ਆਧਾਰ ਤੇ ਗੱਲ ਕਰੀਏ ਤਾਂ Bolero ਗੱਡੀ ਇੱਕ ਡਾਕਟਰ ਚਲਾ ਰਿਹਾ ਸੀ, ਜਿਸ ਨੂੰ ਨੀਂਦ ਆ ਜਾਂਦੀ ਹੈ, ਇਹ ਕਾਰਨ ਦੱਸਿਆ ਜਾ ਰਿਹਾ ਹੈ। ਹਾਲਾਂਕਿ ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਇਹ ਜਿਹੜੇ ਚਸ਼ਮਦੀਦ ਹੈ ਉਹਨਾਂ ਨੇ ਗੱਲ ਆਖੀ ਹੈ। ਪਰ ਤੁਸੀਂ ਫਰੰਟ ਤੋਂ ਦੇਖੋ ਕਿ ਜਿਹੜੀ Bolero ਗੱਡੀ ਆ ਉਹ ਕਿੰਨੀ ਨੁਕਸਾਨੀ ਗਈ ਹੈ। ਤਸਵੀਰਾਂ ਤੁਹਾਡੀ ਸਕਰੀਨ ਤੇ ਹਨ। Bolero ਗੱਡੀ ਫਰੰਟ ਤੋਂ ਐਂ ਲੱਗਦਾ ਜਿਵੇਂ ਕ੍ਰਸ਼ ਹੋ ਗਈ ਹੁੰਦੀ ਹੈ, ਜਿਵੇਂ ਮਾਚਿਸ ਦੀ ਡੱਬੀ ਕੋਈ ਕ੍ਰਸ਼ ਕਰਕੇ ਸੁੱਟ ਦਿੰਦਾ ਜਾਂ ਜਿਵੇਂ ਕੋ ਕੋਕ ਦਾ can ਕੋਈ ਸੁੱਟ ਦਿੰਦਾ ਕ੍ਰਸ਼ ਕਰਕੇ, ਤਾਂ Bolero ਗੱਡੀ ਫਰੰਟ ਤੋਂ ਕ੍ਰਸ਼ ਹੋਈ ਹੋਈ ਹੈ ਔਰ ਗੱਡੀ ਦਾ ਬਹੁਤ ਨੁਕਸਾਨ ਹੋਇਆ ਹੈ। ਪਰ ਦੂਜੇ ਪਾਸੇ ਅਸੀਂ ਦੇਖਦੇ ਹਾਂ ਕਿ ਜਿਹੜੀ ਏਸੀ ਬੱਸ ਹੈ, ਉਹ ਵੀ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ। ਤਾਂ ਗੱਡੀ ਜਿਹੜੀ ਤੁਸੀਂ ਏਸੀ ਬੱਸ ਇਸ ਸਮੇਂ ਸਕਰੀਨ ਤੇ ਦੇਖ ਰਹੇ ਹੋ, ਤੁਸੀਂ ਦੇਖ ਸਕਦੇ ਹੋ ਕਿ ਫਰੰਟ ਜਿਹੜਾ ਕੈਬਿਨ ਹੈ ਉਹ ਬੁਰੀ ਤਰ੍ਹਾਂ ਨੁਕਸਾਨਿਆ ਗਿਆ ਹੈ। ਲੇਕਿਨ ਚਸ਼ਮਦੀਦਾਂ ਨੇ ਵੀ ਗੱਲ ਆਖੀ ਹੈ ਕਿ ਗੱਡੀ ਬਲੈਰੋ ਗੱਡੀ ਜਦੋਂ ਬੱਸ ਨਾਲ ਟਕਰਾ ਜਾਂਦੀ, ਉਸ ਤੋਂ ਬਾਅਦ ਦੋਨੋਂ ਗੱਡੀਆਂ ਦਾ ਸੰਤੁਲਨ ਵਿਗੜ ਜਾਂਦਾ ਹੈ, ਪਰ ਬਲੈਰੋ ਅਤੇ ਜਿਹੜੀ ਬੱਸ ਹੈ ਦੋਨੇ ਜਾ ਕੇ ਰੁੱਖਾਂ ਨਾਲ ਟਕਰਾਉਂਦੀਆਂ ਨੇ ਆਪਣੀ ਆਪਣੀ ਸਾਈਡ ਤੇ, ਜਿਸ ਦੇ ਕਰਕੇ ਗੱਡੀਆਂ ਰੁਕਦੀਆਂ ਨਹੀਂ ਤਾਂ ਆਂਦੇ ਜਾਂਦੇ ਬਾਕੀ ਰਾਹੀ ਵੀ ਜਿਹੜੇ ਆ, ਬਾਕੀ ਵਾਹਨ ਵੀ ਇਹਨਾਂ ਦੀ ਚਪੇਟ ਵਿੱਚ ਆ ਸਕਦੇ ਸਨ। ਤਾਂ ਇੱਕ ਬਹੁਤ ਭਿਆਨਕ ਹਾਦਸਾ ਹੋਇਆ, ਲੇਕਿਨ ਗਨੀਮਤ ਇਹੀ ਰਹੀ ਹੈ ਕਿ ਸੱਟਾਂ ਜ਼ਰੂਰ ਲੱਗੀਆਂ ਦੋਨੋਂ ਗੱਡੀਆਂ ਦੇ ਚਾਲਕਾਂ ਨੂੰ, ਪਰ ਗਨੀਮਤ ਇਹੀ ਰਹੀ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਤਸਵੀਰਾਂ ਤੁਹਾਨੂੰ balachour gharshankar ਬਾਈਪਾਸ ਤੋਂ ਦਿਖਾ ਰਹੇ ਹਾਂ।